P S I C ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ ਸਾਹਮਣੇ ਆਇਆ ਹੈ। ਪੰਜਾਬ ਸਰਕਾਰ ਨੇ P S I C 'ਚ ਅਥਾਰਟੀ ਬਣਾ ਦਿੱਤੀ ਹੈ ਤੇ ਤਰੁਣਪ੍ਰੀਤ ਸੌਂਦ ਜੋ ਕੈਬਨਿਟ ਮੰਤਰੀ ਨੇ, ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਵੀ ਪਲਾਟ ਕੈਂਸਲ ਹੋਏ ਨੇ ਉਹ ਅਥਾਰਟੀ ਕੋਲ ਜਾ ਸਕਦਾ ਹੈ। ਅਥਾਰਟੀ ਨੂੰ ਪਲਾਟ ਵਾਪਸ ਦਿਵਾਉਣ ਦੀ ਵੀ ਪਾਵਰ ਦਿੱਤੀ ਗਈ ਹੈ ਤੇ ਇਸ ਦੇ ਨਾਲ ਹੀ ਕਿਹਾ ਗਿਆ ਕਿ ਤੀਹ ਸਤੰਬਰ ਤੱਕ ਜੋ ਅਪੀਲ ਹੈ ਉਹ ਕੀਤੀ ਜਾ ਸਕਦੀ ਹੈ। ਤਾਂ P S I C ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਜਿਸ ਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ P S I C ਨੂੰ ਲੈ ਕੇ ਇੱਕ ਅਥਾਰਟੀ ਬਣਾ ਦਿੱਤੀ ਹੈ ਤੇ ਜਿਨ੍ਹਾਂ ਦੇ ਵੀ ਪਲਾਟ ਕੈਂਸਲ ਹੋਏ ਨੇ ਉਹ ਅਥਾਰਟੀ ਕੋਲ ਜਾ ਸਕਦਾ ਹੈ ਤੇ ਅਥਾਰਟੀ ਨੂੰ ਪਲਾਟ ਵਾਪਸ ਦਿਵਾਉਣ ਦੀ ਵੀ ਪਾਵਰ ਦਿੱਤੀ ਗਈ ਹੈ ਤੇ ਤੀਹ ਸਤੰਬਰ ਤੱਕ ਇਹ ਅਪੀਲ ਕੀਤੀ ਜਾ ਸਕਦੀ ਹੈ।
ਇਹ ਸਰਕਾਰ ਹੈ ਜਿਹੜੀ ਇਹ ਦਿਲੋਂ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਸਨਅਤ ਹੈ ਇਹ ਤਰੱਕੀ ਕਰੇ, ਇਹ ਗਰੋ ਕਰੇ। ਸੋ ਅਸੀਂ ਬੜਾ ਇੰਪੋਰਟੈਂਟ ਫੈਸਲਾ ਇਹ ਲਿੱਤਾ ਸੀ, ਇੱਕ P S I C ਦੇ ਵਿੱਚ ਐਪੀਲੇਟ ਅਥਾਰਟੀ ਬਣਾਤੀ, ਅਪੀਲਿੰਗ ਅਥਾਰਟੀ ਬਣਾਤੀ। ਹੁਣ ਜਿਨ੍ਹਾਂ ਦੇ ਵੀ ਕਿਸੇ ਦੇ ਪਲਾਟ ਕਿਸੇ ਵੀ ਕਾਰਨਵਸ਼ ਕੈਂਸਲ ਹੋਏ ਹੋਣਗੇ, ਉਹ ਆਪਣੀ ਅਪੀਲ ਹੈ ਜਿਹੜੀ ਇਸ ਅਥਾਰਟੀ ਕੋਲ ਪਾ ਸਕਦਾ ਔਰ ਇਹ ਅਥਾਰਟੀ ਉਹਨਾਂ ਨੂੰ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਡਾਕੂਮੈਂਟ ਨੂੰ, ਉਹਨਾਂ ਦੇ ਦਿੱਤੇ ਹੋਏ ਹਰ ਤਰਕ ਨੂੰ ਵੈਰੀਫਾਈ ਕਰਕੇ, ਔਰ ਇਹਦੇ ਕੋਲ ਪੂਰੀ ਪਾਵਰ ਹੈ, ਇਸ ਅਥਾਰਟੀ ਕੋਲ ਪੂਰੀ ਪਾਵਰ ਹੈ ਕਿ ਉਹਦੇ ਕੈਂਸਲਡ ਪਲਾਟ ਨੂੰ ਉਹ ਰਿਸਟੋਰ ਕਰਕੇ ਦੇਣਗੇ, ਰੈਸਟੋਰੇਸ਼ਨ ਕਰਕੇ ਦੇਣਗੇ। ਇਹਦੇ ਵਿੱਚ ਜਿਹੜੇ ਇਹ ਪਲਾਟ ਸੱਤ ਸੌ ਦੇ ਕਰੀਬ ਪਲਾਟ ਨੇ, ਇਹਨਾਂ ਦੀ ਜਿਹੜੀ ਅਸੀਂ ਸੀਮਾ ਤੈਅ ਕੀਤੀ ਹੈ ਤੀਹ ਨੌ ਦੋ ਹਜ਼ਾਰ ਪੱਚੀ ਤੋਂ ਤੱਕ, ਮਤਲਬ ਤੀਹ ਨੌ ਦੋ ਹਜ਼ਾਰ ਪੱਚੀ ਤੱਕ ਇਹ ਆਪਣੀ ਅਪੀਲ ਕਰ ਸਕਦੇ ਨੇ ਜੇ ਮਤਲਬ ਕਿ ਇਹਨਾਂ ਨੇ ਉੱਥੇ ਅਪੀਲ ਕਰਨੀ ਹੈ। ਤੇ ਜਿਹੜੇ ਇਸ ਤੋਂ ਬਾਅਦ ਕੋਈ ਪਲਾਟ ਹੋਣਗੇ, ਮਤਲਬ ਜਿਹੜੇ ਅੱਜ ਅੱਜ ਤੋਂ ਬਾਅਦ ਮੰਨ ਲਓ ਕੋਈ ਪਲਾਟ ਹੁੰਦੇ ਨੇ, ਤਾਂ ਉਹ ਪਲਾਟ ਜਾਣੀ ਕਿ ਵਿਦਨ ਛੇ ਮੰਥਸ, ਕੈਂਸਲੇਸ਼ਨ ਤੋਂ ਵਿਦਨ ਛੇ ਮੰਥਸ ਜਾਣੀ ਕਿ ਉਹ ਆਪਣੀ ਅਪੀਲ ਹੈ ਜਿਹੜਾ ਉਹ ਡਿਪਾਰਟਮੈਂਟ ਕੋਲ ਪਾ ਸਕਦਾ। ਸੋ ਇੱਕ ਬਹੁਤ ਵੱਡੀ ਰਾਹਤ, ਬਹੁਤ ਵੱਡੀ ਰਾਹਤ ਸਾਡੇ ਦੋਨੋਂ ਹਾਈ ਕਮਾਂਡ ਦੇ ਲੀਡਰ ਸਾਹਿਬਾਨਾਂ ਨੇ ਵਪਾਰ ਦੀ, ਵਪਾਰੀ ਜਗਤ ਨੂੰ, ਵਪਾਰ ਦੇ ਜਗਤ ਨੂੰ ਬਹੁਤ ਵੱਡੀ ਜਾਣੀ ਕਿ ਇੱਕ ਰਾਹਤ ਦਿੱਤੀ ਹੈ। ਇਹ ਵੱਡਾ ਇੱਕ ਐਲਾਨ ਕੀਤਾ। ਇਸ ਤੋਂ ਵੀ ਇੱਕ ਵੱਡੀ ਗੱਲ ਹੋਰ ਖੁਸ਼ਖਬਰੀ ਮੈਂ ਦੱਸਣ ਜਾ ਰਿਹਾ। ਇੱਕ ਬਹੁਤ ਵੱਡਾ ਇੱਕ ਫੈਸਲਾ ਲੈ ਲਿਆ ਕਿ ਅਸੀਂ ਹੁਣ ਕਲੱਬਿੰਗ ਤੇ ਡੀ ਕਲੱਬਿੰਗ ਨੂੰ ਹਰੀ ਝੰਡੀ ਦੇਤੀ, ਇਹ ਅਸੀਂ ਪਾਸ ਆਊਟ ਕਰਤੀ। ਇਹਦੇ 'ਚ ਕੀ ਹੈ ਕਿ ਹੁਣ ਕਿਸੇ ਨੇ ਵੀ ਉਦਯੋਗ ਲਗਾਣਾ ਹੈ, ਉਹਨੂੰ ਜਗ੍ਹਾ ਵੱਧ ਚਾਹੀਦੀ ਹੈ, ਉਹਦੇ ਨਾਲ ਦਾ ਪਲਾਟ ਮੰਨ ਲਓ ਵਿਕਾਊ ਹੈ ਜਾਂ ਉਹ ਲੈਣਾ ਚਾਹੁੰਦਾ ਹੈ, ਤਾਂ ਉਹ ਸੇਮ ਮਤਲਬ ਕਿ ਜਿਸ ਮੰਨ ਲਓ ਇੱਕ ਐਗਜ਼ਾਮਪਲ ਮੰਨ ਲਓ A B C ਦੇ ਨਾਂ ਤੇ ਪਲਾਟ ਹੈ, ਤਾਂ ਜੇ ਉਹ ਦੂਸਰੇ ਪਲਾਟ ਨੂੰ ਨਾਲ ਕਲੱਬ ਕਰਨਾ ਚਾਹੁੰਦਾ ਤਾਂ ਉਹ ਦੂਸਰੇ ਪਲਾਟ ਨੂੰ ਵੀ A B C ਦੇ ਨਾਂ ਤੇ ਰਜਿਸਟਰ ਕਰਵਾ ਕੇ, ਉਹਦੀ ਰਜਿਸਟਰੀ ਕਰਵਾ ਕੇ, ਤਾਂ ਹੁਣ ਜਾਣੀ ਕਿ ਦੋਏ ਪਲਾਟਸ ਨੂੰ ਕਲੱਬ ਕਰਕੇ ਆਪਣਾ ਜਾਣੀ ਕਿ ਵਪਾਰ ਹੈ ਉਹਨੂੰ ਵਧਾ ਸਕਦਾ, ਵੱਡਾ ਕਰ ਸਕਦਾ।